ਉਸਨੇ ਪੁਲਿਸ ਮੁਲਾਜ਼ਮ ਸੁਰਮੁਖ ਸਿੰਘ ਵਾਸੀ ਪਿੰਡ ਮੁੱਛਲ, ਜ਼ਿਲ੍ਹਾ ਅੰਮ੍ਰਿਤਸਰ ਨੂੰ ਚੁੱਕ ਕੇ ਲੋਪੋਕੇ ਪੁਲਿਸ ਚੌਂਕੀ ਲੈ ਜਾ ਕੇ ਝੂਠੇ ਮੁਕਾਬਲੇ ਵਿੱਚ ਮਾਰ ਦਿੱਤਾ ਸੀ। ਇਸ ਦੇ ਨਾਲ ਹੀ ਇੱਕ ਹੋਰ ਮੁਲਾਜ਼ਮ ਸੀਗਾ ਸੁਖਵਿੰਦਰ ਸਿੰਘ, ਜੋ ਕਿ ਬਿਆਸ ਦਾ ਰਹਿਣ ਵਾਲਾ ਸੀਗਾ, ਉਸ ਨੂੰ ਵੀ ਮਾਰ ਦਿੱਤਾ ਗਿਆ ਸੀ। ਹਾਲਾਂਕਿ ਅਦਾਲਤ ਨੇ ਪਰਮਜੀਤ ਸਿੰਘ ਨੂੰ ਕਤਲ ਦੇ ਦੋਸ਼ ਤੋਂ ਬਰੀ ਕਰ ਦਿੱਤਾ ਹੈ, ਪਰ ਅਗਵਾ ਕਰਨ ਅਤੇ ਗੈਰ ਕਾਨੂੰਨੀ ਹਿਰਾਸਤ ਲਈ ਉਸ ਨੂੰ ਦੋਸ਼ੀ ਠਹਿਰਾ ਦਿੱਤਾ ਹੈ।
ਬੀਤੇ ਦਿਨ ਮੋਹਾਲੀ ਦੀ ਸੀਬੀਆਈ ਦੀ ਸਪੈਸ਼ਲ ਕੋਰਟ ਦੇ ਜੱਜ ਬਲਜਿੰਦਰ ਸਿੰਘ ਸਰਾਂ ਨੇ ਇੱਕ ਫੈਸਲਾ ਸੁਣਾਇਆ। ਉਸ ਫੈਸਲੇ ਦੇ ਵਿੱਚ ਅ, ਸਾਬਕਾ ਐਸਪੀ ਪਰਮਜੀਤ ਸਿੰਘ, ਜੋ ਪੰਜਾਬ ਪੁਲਿਸ ਦਾ ਸੀ, ਉਸ ਨੂੰ ਦੋ ਵਾਰੀ ਦਸ ਸਾਲ ਦੀ ਸਜ਼ਾ ਅਤੇ ਪੰਜਾਹ ਹਜ਼ਾਰ ਰੁਪਈਆ ਜੁਰਮਾਨਾ ਲਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਉੱਨੀ ਸੌ ਤਰਾਨਵੇਂ ਦੇ ਇੱਕ ਫੇਕ ਐਨਕਾਊਂਟਰ ਦੇ ਵਿੱਚ ਦੋ ਨੌਜਵਾਨਾਂ ਦੀ ਜਾਨ ਲੈ ਲਈ ਗਈ ਸੀ। ਉਸੇ ਕੇਸ ਦੇ ਅ, ਵਿੱਚ ਇਸ ਸਾਬਕਾ ਐਸਪੀ ਨੂੰ ਜਿਹੜਾ ਹੈ ਇਹ ਅ, ਸਜ਼ਾ ਦਿੱਤੀ ਗਈ। ਜੀ ਹਾਂ, ਤੁਸੀਂ ਦੇਖ ਰਹੇ ਹੋ AAPSI SAANJH TV ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਇਸ ਕੇਸ ਦੇ ਬਾਰੇ ਵਿੱਚ ਕੁਝ ਕੁ ਗੱਲਾਂ ਤੁਹਾਡੇ ਨਾਲ ਅ, ਜ਼ਰੂਰ ਕਰਾਂਗਾ ਔਰ ਇਸ ਕੇਸ ਨੂੰ ਅ, ਲੈ ਕੇ ਚੱਲ ਰਹੇ ਵਕੀਲ ਦਾ ਕੀ ਕਹਿਣਾ ਹੈ ਇਸ ਕੇਸ ਦੇ ਬਾਰੇ ਚ, ਉਹ ਵੀ ਵੀਡੀਓ ਦੇ ਸ਼ਾਰਟਸ ਤੁਹਾਨੂੰ ਜ਼ਰੂਰ ਦਿਖਾਵਾਂਗੇ। ਔਰ ਇਸ ਪੀੜਤ ਪਰਿਵਾਰ, ਜਿਸ ਪਰਿਵਾਰ ਦੇ ਇਹ ਦੋ ਨੌਜਵਾਨ ਉੱਨੀ ਸੌ ਤਰਾਨਵੇਂ ਦੇ ਵਿੱਚ ਫੇਕ ਮੁਕਾਬਲੇ ਦੇ ਵਿੱਚ ਜਿਹੜਾ ਹੈ ਇਹ ਐਨਕਾਊਂਟਰ ਦੇ ਵਿੱਚ ਜਿਹੜਾ ਸੀ ਉਹ ਮਾਰੇ ਗਏ ਸੀ, ਉਹਨਾਂ ਦੇ ਅੱਗੇ ਜਿਹੜੇ ਅ, ਪੁੱਤਰ ਨੇ ਜਾਂ ਭਤੀਜਾ ਹੈ, ਉਹਨਾਂ ਨੇ ਕੀ ਕਿਹਾ, ਉਹ ਵੀ ਵੀਡੀਓ ਦੇ ਵਿੱਚ ਸ਼ਾਰਟ ਜਿਹੜਾ ਹੈ ਉਹ ਤੁਹਾਨੂੰ ਸੁਣਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਆਖਰ ਮਾਮਲਾ ਸੀਗਾ ਕੀ। ਪੰਜਾਬ ਪੁਲਿਸ ਨੇ ਉੱਨੀ ਸੌ ਤਰਾਨਵੇਂ ਦੇ ਦਸ਼ਕ ਦੇ ਵਿੱਚ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਬਹੁਤ ਸਾਰੇ ਐਸੇ ਕੇਸ ਜਿਹੜੇ ਅ, ਨਿਕਲ ਕੇ ਸਾਹਮਣੇ ਆਏ ਨੇ, ਜਿਵੇਂ ਕਿ ਇੰਡੀਅਨ ਐਕਸਪ੍ਰੈਸ ਦੀ ਵੀ ਇੱਕ ਰਿਪੋਰਟ ਹੈ ਜਿਹਦੇ ਵਿੱਚ ਪਿਛਲੇ ਛੇ ਤੋਂ ਸੱਤ ਮਹੀਨੇ ਦੇ ਵਿੱਚ ਕਰੀਬ ਵੀਹ ਐਸੇ ਫੇਕ ਐਨਕਾਊਂਟਰਾਂ ਦੇ ਕੇਸ ਜਿਹੜੇ ਨੇ ਉਹ ਸਾਹਮਣੇ ਨਿਕਲ ਕੇ ਆਏ, ਜਿਨ੍ਹਾਂ ਦੀ ਕਹਾਣੀ ਹੂਬਹੂ ਲਗਭਗ ਇੱਕੋ ਜਿਹੀ ਹੈ, ਯਾਨੀ ਤੁਸੀਂ ਕਹਿ ਸਕਦੇ ਹੋ ਕਿ ਉਹਨਾਂ ਨੂੰ ਕਾਪੀ ਪੇਸਟ ਕਰਕੇ ਉਹਨਾਂ ਦੀਆਂ ਫਾਈਲਾਂ ਬਣਾਈਆਂ ਗਈਆਂ ਹਨ। ਇਹ ਇੰਡੀਅਨ ਐਕਸਪ੍ਰੈਸ ਦੀ ਇੱਕ ਰਿਪੋਰਟ ਦੱਸਦੀ ਹੈ। ਔਰ ਇਸ ਵੇਲੇ ਤੱਕ ਕਰੀਬ ਸੀਬੀਆਈ ਦੀ ਸਪੈਸ਼ਲ ਬ੍ਰਾਂਚ ਦੇ ਵਿੱਚ ਜਾਂ ਜਿਹੜਾ ਸੀਬੀਆਈ ਦੀ ਜਿਹੜੀ ਸਪੈਸ਼ਲ ਕੋਰਟ ਹੈ ਉਹਦੇ ਵਿੱਚ ਅਤੇ ਸੁਪਰੀਮ ਕੋਰਟ ਦੇ ਵਿੱਚ ਕਰੀਬ ਪੰਜਾਹ ਐਸੇ ਫੇਕ ਐਨਕਾਊਂਟਰਾਂ ਦੇ ਮਾਮਲੇ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਫੈਸਲਾ ਬੀਤੇ ਦਿਨ ਜੋ ਹੈ ਸਪੈਸ਼ਲ ਸਪੈਸ਼ਲ ਕੋਰਟ ਸੀਬੀਆਈ ਦੀ ਮੋਹਾਲੀ ਦੀ, ਜਿਹਦੇ ਜੱਜ ਬਲਜਿੰਦਰ ਸਿੰਘ ਸਰਾਂ ਸੀ, ਉਹਨਾਂ ਨੇ ਸੁਣਾਇਆ, ਜਿਹਦੇ ਵਿੱਚ ਐਕਸ ਐਸਪੀ ਜਿਹੜਾ ਕਿ ਉਸ ਵੇਲੇ ਜਦੋਂ ਐਨਕਾਊਂਟਰ ਹੋਇਆ ਸੀ ਉੱਨੀ ਸੌ ਤਰਾਨਵੇਂ ਦੇ ਵਿੱਚ, ਜਿਹਦਾ ਨਾਮ ਪਰਮਜੀਤ ਸਿੰਘ ਹੈ, ਉਹ ਉਸ ਵੇਲੇ ਐਸਐਚਓ ਸੀ। ਹੁਣ ਤੁਹਾਨੂੰ ਇਸ ਕੇਸ ਦੇ ਬਾਰੇ ਵਿੱਚ ਥੋੜਾ ਡਿਟੇਲ ਦੇ ਵਿੱਚ ਦੱਸ ਦਈਏ ਕਿ ਦੋ ਨੌਜਵਾਨ ਖਾੜਕੂਵਾਦ ਦੇ ਵਿੱਚ ਬੜੇ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਜਿਹੜਾ ਹੈ ਉਹ, ਜਿਵੇਂ ਤੁਹਾਨੂੰ ਦੱਸਿਆ ਕਿ ਬਹੁਤ ਸਾਰੇ ਐਸੇ ਕੇਸ ਹੁਣ ਸਾਹਮਣੇ ਆ ਰਹੇ ਨੇ ਕਿ ਜਿਨ੍ਹਾਂ ਨੂੰ ਬੇਗੁਨਾਹਾਂ ਨੂੰ ਪੁਲਿਸ ਐਨਕਾਊਂਟਰ ਕਰਕੇ ਮਾਰ ਦਿੱਤਾ ਗਿਆ। ਐਸੀ ਬਹੁਤ ਸਾਰੇ ਕੇਸ ਜਿਹੜੇ ਨੇ ਸੁਪਰੀਮ ਕੋਰਟ ਦੇ ਵਿੱਚ, ਸੀਬੀਆਈ ਦੀ ਅਦਾਲਤ ਦੇ ਵਿੱਚ ਅਤੇ ਹੋਰ ਕੋਰਟਾਂ ਦੇ ਵਿੱਚ ਪੈਂਡਿੰਗ ਪਏ ਹੋਏ ਨੇ, ਜਿਨ੍ਹਾਂ ਦੀਆਂ ਸੁਣਵਾਈਆਂ ਹੋਣੀਆਂ ਬਾਕੀ ਨੇ ਅਤੇ ਫੈਸਲੇ ਆਉਣੇ ਬਾਕੀ ਨੇ। ਲੇਕਿਨ ਜੋ ਕੇਸ ਇਹ ਹੋਇਆ, ਇਹਦੇ ਵਿੱਚ ਕੁਝ ਅਲੱਗ ਹੀ ਕਹਾਣੀ ਹੈ। ਦੋ ਪੁਲਿਸ ਮੁਲਾਜ਼ਮ ਜਿਨ੍ਹਾਂ ਦਾ ਨਾਮ ਮੈਂ ਤੁਹਾਨੂੰ ਦੱਸ ਦਿਆਂ, ਇੱਕ ਸੁਰਮੁਖ ਸਿੰਘ ਜੋ ਕਿ ਪਿੰਡ ਮੁੱਛਲ ਡਿਸਟ੍ਰਿਕਟ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ ਅਤੇ ਦੂਸਰਾ ਸੁਖਵਿੰਦਰ ਸਿੰਘ, ਉਹ ਪਿੰਡ ਖੇੜਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ। ਇਹ ਦੋਵੇਂ ਪੁਲਿਸ ਮੁਲਾਜ਼ਮ ਸੀਗੇ, ਆਪਣੀ ਆਪਣੀ ਜਗ੍ਹਾ ਤੇ ਡਿਊਟੀ ਨਿਭਾ ਰਹੇ ਸੀ। ਲੇਕਿਨ ਇੱਕ ਦਿਨ ਅਠਾਰਾਂ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਸਵੇਰੇ ਛੇ ਵਜੇ ਸੁਰਮੁਖ ਸਿੰਘ ਦੇ ਘਰ ਪੁਲਿਸ ਪਾਰਟੀ ਆਉਂਦੀ ਹੈ, ਜਿਹਦੀ ਅਗਵਾਈ ਉਸ ਵੇਲੇ ਦਾ ਐਸਐਚਓ ਪਰਮਜੀਤ ਸਿੰਘ ਕਰ ਰਿਹਾ ਹੁੰਦਾ ਹੈ, ਔਰ ਉਸਨੇ ਸਵੇਰੇ ਛੇ ਵਜੇ ਸੁਰਮੁਖ ਸਿੰਘ ਨੂੰ ਘਰੋਂ ਚੱਕ ਲਿਆ ਅਤੇ ਦੂਸਰੀ ਇੱਕ ਪੁਲਿਸ ਪਾਰਟੀ ਜਿਹੜੀ ਹੈ ਉਹ ਸੁਖਵਿੰਦਰ ਸਿੰਘ ਦੇ ਘਰ ਯਾਨੀ ਪਿੰਡ ਖੇੜਾ ਦੇ, ਅੰਮ੍ਰਿਤਸਰ ਪਿੰਡ ਖੇੜਾ ਦੇ ਵਿੱਚ ਜਾਂਦੀ ਹੈ ਔਰ ਉਸ ਨੂੰ ਵੀ ਲਗਭਗ ਉਸੇ ਸਮੇਂ ਘਰੋਂ ਚੱਕ ਲਿਆ ਜਾਂਦਾ ਹੈ, ਜਿਹਦੀ ਜਿਸ ਪਾਰਟੀ ਦੀ ਅਗਵਾਈ ਐਸਆਈ ਰਾਮ ਲੁਭਾਇਆ ਜਿਹੜਾ ਸੀ ਉਹ ਕਰ ਰਿਹਾ ਸੀ। ਹੁਣ ਇਹਨਾਂ ਦੋਨਾਂ ਨੂੰ ਜਿਹੜਾ ਹੈ ਉਹ ਪੁਲਿਸ ਜਿਹੜੀ ਹੈ ਉਹ ਚੁੱਕ ਲੈਂਦੀ ਹੈ। ਲੇਕਿਨ ਬਾਈ ਅਪ੍ਰੈਲ ਨੂੰ ਇੱਕ ਖਬਰ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਐਸਐਚਓ ਧਰਮ ਸਿੰਘ ਥਾਣਾ ਲੋਪੋਕੇ ਦੇ ਅਗਵਾਈ ਹੇਠ ਇੱਕ ਐਨਕਾਊਂਟਰ ਕੀਤਾ ਜਾਂਦਾ ਹੈ, ਜਿਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਖਾੜਕੂਆਂ ਦੇ ਨਾਲ ਐਨਕਾਊਂਟਰ ਜਿਹੜਾ ਖਾੜਕੂਆਂ ਨੇ ਹਮਲਾ ਕੀਤਾ ਉਹ ਸੀਆਰਪੀਐਫ, ਸੀਆਈਏ ਔਰ ਪੰਜਾਬ ਪੁਲਿਸ ਦੇ ਉੱਤੇ ਹਮਲਾ ਕੀਤਾ, ਜਿਹਦੇ ਚਲਦੇ ਇੱਕ ਐਨਕਾਊਂਟਰ ਚੱਲਿਆ ਔਰ ਦੋ ਅਣਪਛਾਤੇ ਜਿਹੜੇ ਅੱਤਵਾਦੀ ਸੀ ਉਹਨਾਂ ਨੂੰ ਮਾਰ ਦਿੱਤਾ ਗਿਆ। ਬੱਤੀ ਸਾਲ ਦੇ ਬਾਅਦ ਜਾ ਕੇ ਪਤਾ ਚੱਲਿਆ ਕਿ ਇਹ ਪਰਮਜੀਤ ਸਿੰਘ ਨੇ ਉਹੀ ਹੀ ਦੋ ਮੁੰਡੇ ਜਿਹੜੇ ਪੁਲਿਸ ਵਾਲੇ ਸੀ ਉਹਨਾਂ ਨੂੰ ਚੱਕ ਕੇ ਇਸ ਐਨਕਾਊਂਟਰ ਦੇ ਵਿੱਚ ਭੇਜ ਕੇ ਮਰਵਾ ਦਿੱਤਾ ਜਾਂ ਮਾਰ ਦਿੱਤਾ। ਹੁਣ ਜੱਜ ਨੇ ਇਹ ਫੈਸਲਾ ਦਿੱਤਾ ਹੈ ਕਿਉਂਕਿ ਦੋ ਜਿਹੜੀਆਂ ਧਾਰਾਵਾਂ ਲਾ ਕੇ ਪਰਮਜੀਤ ਸਿੰਘ ਜਿਹੜਾ ਇਸ ਵੇਲੇ ਰਿਟਾਇਰ ਹੋਇਆ ਹੈ ਐਸਪੀ ਰੈਂਕ ਤੋਂ। ਹੈਰਾਨਗੀ ਦੀ ਗੱਲ ਇਹ ਹੈ ਕਿ ਜਿੱਥੇ ਆਮ ਨੌਜਵਾਨਾਂ ਨੂੰ ਚੁੱਕ ਚੱਕ ਕੇ ਮਾਰਿਆ ਜਾਂਦਾ ਸੀ, ਉੱਥੇ ਇਹਨਾਂ ਪੁਲਿਸ ਵਾਲਿਆਂ ਨੂੰ ਕਿਉਂ ਮਾਰਿਆ ਗਿਆ? ਇਹਦੇ ਪਿੱਛੇ ਵੀ ਕੋਈ ਨਾ ਕੋਈ ਕਹਾਣੀ ਜ਼ਰੂਰ ਛੁਪੀ ਹੋਵੇਗੀ। ਹੋ ਸਕਦਾ ਹੈ ਇਹ ਦੋਵੇਂ ਨੌਜਵਾਨ ਜਿਹੜੇ ਨੇ ਇਹ ਪਰਮਜੀਤ ਸਿੰਘ, ਰਾਮ ਲੁਭਾਇਆ, ਧਰਮ ਸਿੰਘ ਅਤੇ ਦਰਬਾਰਾ ਸਿੰਘ ਔਰ ਕਸ਼ਮੀਰਾ ਸਿੰਘ, ਇਹ ਇੱਕ ਪੁਲਿਸ ਦੇ ਜਿਹੜੇ ਮੁਲਾਜ਼ਮ ਸੀ, ਇਹ ਇਸ ਤਰ੍ਹਾਂ ਦੇ ਕੰਮ ਕਰਦੇ ਸੀ, ਕਿਉਂਕਿ ਇਹਨਾਂ ਦੇ ਉੱਤੇ ਮਲਟੀ ਕੇਸਿਸ ਜਿਹੜੇ ਨੇ ਇਸ ਤਰ੍ਹਾਂ ਦੇ ਫੇਕ ਐਨਕਾਊਂਟਰਾਂ ਦੇ ਚੱਲ ਰਹੇ ਨੇ ਔਰ ਇਹਨਾਂ ਲੋਕਾਂ ਨੇ ਸ਼ਾਇਦ ਜੋ ਕੀਤਾ ਹੋਣਾ ਉਹ ਇਹਨਾਂ ਦੋ ਨੌਜਵਾਨਾਂ ਨੂੰ ਪਸੰਦ ਨਾ ਹੋਣ ਆਇਆ ਹੋਣਾ, ਜਿਹਦੇ ਚਲਦੇ ਇਹਨਾਂ ਨੂੰ ਮੌਤ ਦੇ ਘਾਟ ਜਿਹੜਾ ਹੈ ਫੇਕ ਐਨਕਾਊਂਟਰ ਦੇ ਵਿੱਚ ਉਤਾਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ Ex-SP ਪਰਮਜੀਤ ਸਿੰਘ ਦੇ ਉੱਤੇ ਆਈਪੀਸੀ ਦੀ ਤਿੰਨ ਸੌ ਤਰਤਾਲੀ ਅਤੇ ਤਿੰਨ ਸੌ ਚੌਂਹਠ ਦੇ ਤਹਿਤ ਦੋ ਸਜ਼ਾਵਾਂ ਦਸ ਦਸ ਸਾਲ ਦੀਆਂ ਤੇ ਪੰਜਾਹ ਹਜ਼ਾਰ ਰੁਪਈਆ ਜਿਹੜਾ ਜੁਰਮਾਨਾ ਹੈ ਉਹ ਲਾਇਆ ਗਿਆ ਹੈ। ਸੀਬੀਆਈ ਦੇ ਵਕੀਲ ਜਿਹੜੇ ਅਨਮੋਲ ਨਰੰਗ ਨੇ, ਉਹਨਾਂ ਨੇ ਸਾਰੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਕਿ ਸੀਬੀਆਈ ਨੂੰ ਸੁਪਰੀਮ ਕੋਰਟ ਨੇ ਇੱਕ ਸਪੈਸ਼ਲ ਆਰਡਰ ਦਿੱਤਾ ਸੀ, ਜੋ ਕਿ ਕਰੀਬ ਬਾਈ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ ਜਿਹੜਾ ਫੇਕ ਐਨਕਾਊਂਟਰ ਹੋਇਆ ਸੀ ਇਹਦੇ ਰਿਲੇਟਡ ਸੀ। ਮੈਂ ਇਸ ਕਰਕੇ ਤੁਹਾਨੂੰ ਦੱਸ ਰਿਹਾ ਕਿ ਪੂਰੇ ਕੇਸ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਇੱਕ ਫਰਵਰੀ ਉੱਨੀ ਸੌ ਨੜਿਨਵੇਂ ਨੂੰ ਇਹ ਸੀਬੀਆਈ ਨੇ ਜਿਹੜੀ ਚਾਰਜ ਸ਼ੀਟ ਜਿਹੜੀ ਹੈ ਇਹ Ex-SP ਜਿਹੜਾ ਇਸ ਵੇਲੇ Ex-SP ਹੈ ਪਰਮਜੀਤ ਸਿੰਘ ਅਤੇ ਬਾਕੀ ਦੀ ਜਿਹੜੀ ਟੀਮ ਹੈ ਇਹਨਾਂ ਦੇ ਉੱਤੇ ਫਾਈਲ ਕੀਤੀ ਸੀ ਔਰ ਉਸ ਚਾਰਜ ਸ਼ੀਟ ਦੇ ਚਲਦੇ ਜੋ ਕੇਸ ਚੱਲਿਆ ਉਸ ਕੇਸ ਦੇ ਵਿੱਚ ਬੀਤੇ ਦਿਨ ਸੀਬੀਆਈ ਦੀ ਸਪੈਸ਼ਲ ਕੋਰਟ ਦੇ ਬਲਜਿੰਦਰ ਸਿੰਘ ਸਰਾਂ ਜੱਜ ਨੇ ਫੈਸਲਾ ਜਿਹੜਾ ਹੈ ਉਹ ਸੁਣਾ ਦਿੱਤਾ ਹੈ। ਮਗਰ ਤੁਹਾਨੂੰ ਦੱਸ ਦਈਏ ਕਿ ਇਹ ਜੋ ਸਾਰਾ ਫੈਸਲਾ ਸੁਣਾਇਆ ਗਿਆ, ਪੀੜਤ ਜਿਹੜਾ ਪਰਿਵਾਰ ਨੇ ਉਹ ਇਸ ਫੈਸਲੇ ਤੋਂ ਹਜੇ ਨਾ ਖੁਸ਼ ਨੇ। ਉਹਨਾਂ ਦੇ ਵਕੀਲ ਨੇ ਜੋ ਜੋ ਕਿਹਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਅਤੇ ਉਹਨਾਂ ਦੇ ਪਰਿਵਾਰ ਨੇ ਜੋ ਜੋ ਕਿਹਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਲੇਕਿਨ ਇਸ ਸਾਰੇ ਕੇਸ ਨੂੰ ਲੈ ਕਰਕੇ ਜੇ ਦੇਖਿਆ ਜਾਵੇ ਤਾਂ ਅੱਜ ਪੰਜਾਬ ਦੀ ਆਵਾਮ ਨੂੰ ਮਨੁੱਖੀ ਅਧਿਕਾਰਾਂ ਦੇ ਰਾਖੇ ਜਸਵੰਤ ਸਿੰਘ ਖਾਲੜਾ ਦੀ ਯਾਦ ਜ਼ਰੂਰ ਆਉਂਦੀ ਹੋਣੀ, ਕਿਉਂਕਿ ਇਹ ਵੀ ਉਸੇ ਲੜੀ ਦਾ ਹੀ ਇੱਕ ਤਰ੍ਹਾਂ ਦਾ ਕੇਸ ਹੈ, ਕਿਉਂਕਿ ਜਸਵੰਤ ਸਿੰਘ ਖਾਲੜਾ ਨੇ ਵੀ ਇਸੇ ਤਰ੍ਹਾਂ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦੇ ਹੋਏ ਪੱਚੀ ਹਜ਼ਾਰ ਤੋਂ ਵੱਧ ਕੇਸਾਂ ਨੂੰ ਉਜਾਗਰ ਕੀਤਾ ਸੀ ਔਰ ਉਸ ਤੋਂ ਬਾਅਦ ਉਹ ਆਪ ਇੱਕ ਇਸੇ ਤਰ੍ਹਾਂ ਦਾ ਕੇਸ ਬਣ ਕੇ ਰਹਿ ਗਏ ਸੀ। ਤੋ ਇਹ ਜੋ ਜੱਜ ਨੇ ਸੀਬੀਆਈ ਦੀ ਸਪੈਸ਼ਲ ਕੋਰਟ ਮੋਹਾਲੀ ਨੇ ਫੈਸਲਾ ਸੁਣਾਇਆ ਹੈ, ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਹ ਐਸਪੀ ਜਿਹੜਾ ਹੈ ਪਰਮਜੀਤ ਸਿੰਘ, ਇਹਨੂੰ ਦਸ ਸਾਲ ਦੀ ਸਜ਼ਾ, ਪੰਜਾਹ ਹਜ਼ਾਰ ਰੁਪਏ ਜੁਰਮਾਨਾ ਹੋਇਆ ਹੈ ਔਰ ਸੁਰਮੁਖ ਸਿੰਘ ਅਤੇ ਸੁਖਵਿੰਦਰ ਸਿੰਘ ਜਿਹੜੇ ਉਸ ਵੇਲੇ ਪੁਲਿਸ ਮੁਲਾਜ਼ਮ ਸੀ, ਉਹਨਾਂ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਕਮ ਸੇ ਕਮ ਇਹਨਾਂ ਦੇ ਉੱਤੇ ਕਤਲ ਕੇਸ ਚੱਲਣੇ ਚਾਹੀਦੇ ਸੀ, ਲੇਕਿਨ ਤਿੰਨ ਸੌ ਤਰਤਾਲੀ ਅਤੇ ਤਿੰਨ ਸੌ ਚੌਂਹਠ ਲਾ ਕੇ ਇਹਨਾਂ ਨੂੰ ਇੱਕ ਕਿਸਮ ਦੀ ਰਿਆਇਤ ਹੀ ਦੇ ਦਿੱਤੀ ਗਈ। ਆਓ ਸੁਣਦੇ ਹਾਂ ਕਿ ਸੁਰਮੁਖ ਸਿੰਘ ਔਰ ਸੁਖਵਿੰਦਰ ਸਿੰਘ ਜਿਹੜੇ ਜਿਨ੍ਹਾਂ ਨੂੰ ਫੇਕ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ, ਉਹਨਾਂ ਦੇ ਜਿਹੜੇ ਵਕੀਲ ਹਨ ਜਿਨ੍ਹਾਂ ਨੇ ਸਾਰਾ ਕੇਸ ਲੜਿਆ, ਉਹਨਾਂ ਦਾ ਕੀ ਕਹਿਣਾ ਹੈ ਇਸ ਕੇਸ ਦੇ ਬਾਰੇ 'ਚ ਅਤੇ ਸੁਖਵਿੰਦਰ ਸਿੰਘ ਅਤੇ ਸੁਰਮੁਖ ਸਿੰਘ ਦੇ ਅ, ਪਰਿਵਾਰ ਦੇ ਲੋਕਾਂ ਦਾ ਇਸ ਕੇਸ ਦੇ ਬਾਰੇ 'ਚ ਕੀ ਕਹਿਣਾ ਹੈ, ਆਓ ਸੁਣਦੇ ਹਾਂ ਉਹਨਾਂ ਨੇ ਕੀ ਕਿਹਾ।
Fake Encounter ਦਾ ਮਾਮਲਾ ਸੀ, ਜਿਹੜਾ ਦੋ ਪੁਲਿਸ ਵਾਲੇ ਨੌਜਵਾਨਾਂ ਨੂੰ ਪੁਲਿਸ ਵੱਲੋਂ ਹੀ ਚੁੱਕ ਕੇ ਜਿਹੜਾ ਉਹ ਮਾਰ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਅਠਾਰਾਂ ਚਾਰ ਉੱਨੀ ਸੌ ਤ੍ਰਿਆਨਵੇਂ ਨੂੰ ਇੱਕ ਪਿੰਡ ਖੇਲੇ ਦਾ ਸੁਖਵਿੰਦਰ ਸਿੰਘ ਨਾਂ ਦਾ ਕਾਂਸਟੇਬਲ ਸੀ ਤੇ ਦੂਸਰਾ ਹੈਗਾ ਸੀ ਸੁਰਮੁਖ ਸਿੰਘ ਪਿੰਡ ਮੁੱਛਲ ਦਾ, ਜਿਹਨੂੰ ਅ, ਥਾਣਾ ਬਿਆਸ ਦੀਆਂ ਦੋ ਵੱਖ-ਵੱਖ ਪੁਲਿਸ ਪਾਰਟੀਆਂ ਨੇ ਅਠਾਰਾਂ ਚਾਰ ਉੱਨੀ ਸੌ ਤ੍ਰਿਆਨਵੇਂ ਨੂੰ ਉਹਨਾਂ ਦੇ ਘਰਾਂ ਤੋਂ ਅ, ਚੱਕਿਆ ਤੇ ਬਾਈ ਚਾਰ ਉੱਨੀ ਸੌ ਤ੍ਰਿਆਨਵੇਂ ਨੂੰ ਜਿਹੜਾ ਥਾਣਾ ਲੋਪੋਕੀ ਪੁਲਿਸ ਨੇ ਉਹਨਾਂ ਦਾ ਝੂਠਾ Fake Encounter ਬਣਾ ਕੇ ਉਹਨਾਂ ਨੂੰ ਜਿਹੜਾ ਮਾਰ ਦਿੱਤਾ ਗਿਆ। ਇਹਦੇ ਵਿੱਚ ਜਿਹੜਾ ਅ, ਸੁਖਵਿੰਦਰ ਸਿੰਘ ਸੀ, ਉਹਨੂੰ ਰਾਮ ਲੁਭਾਇਆ ਜਿਹੜਾ ਐਸ ਐਚ ਓ ਥਾਣਾ ਪੀ ਐਸ ਬਿਆਸ ਦਾ ਸੀ, ਉਹਨੇ ਚੁੱਕਿਆ ਸੀ ਤੇ ਜਿਹੜਾ ਉਸ ਟਾਈਮ ਐਸ ਆਈ ਪਰਮਜੀਤ ਸਿੰਘ ਜਿਹੜਾ ਅ, ਸੁਰਮੁਖ ਸਿੰਘ ਨੂੰ ਚੁੱਕ ਕੇ ਲੈ ਕੇ ਆਇਆ ਸੀ, ਕਿਉਂਕਿ ਰਾਮ ਲੁਭਾਏ ਦੀ ਟਰਾਇਲ ਦੌਰਾਨ ਜਿਹੜੀ ਆ ਡੈਥ ਹੋ ਚੁੱਕੀ ਆ ਤੇ ਜਿਹੜਾ ਪਰਮਜੀਤ ਸਿੰਘ ਨੂੰ ਤਿੰਨ ਸੌ ਚੌਂਹਠ ਦੇ ਵਿੱਚ ਤੇ ਤਿੰਨ ਸੌ ਤਰਤਾਲੀ ਦੇ ਵਿੱਚ ਜਿਹੜਾ ਅੱਜ ਦਸ ਸਾਲ ਦੀ ਸਜ਼ਾ ਤੇ ਪੰਜਾਹ ਹਜ਼ਾਰ ਰੁਪਈਆ ਦਾ ਜੁਰਮਾਨਾ ਕੀਤਾ ਗਿਆ ਤੇ ਜਿਹੜਾ ਤਿੰਨ ਸੌ ਦੋ ਦੇ ਵਿੱਚ ਜਿਨ੍ਹਾਂ ਜਿਹੜਾ ਕੋਰਟ ਨੇ ਅ, ਉਹ ਅ, ਬੰਦੇ ਜਿਨ੍ਹਾਂ ਨੇ ਉਹਨਾਂ ਦਾ Fake Encounter ਬਣਾਇਆ ਸੀ, ਉਹਨਾਂ ਨੂੰ ਸਬੂਤਾਂ ਦੀ ਘਾਟ ਦੇ ਕਾਰਨ ਜਿਹੜਾ ਉਹ ਬਰੀ ਕਰ ਦਿੱਤਾ, ਧਰਮ ਸਿੰਘ ਨੂੰ, ਕਸ਼ਮੀਰ ਸਿੰਘ ਨੂੰ ਤੇ ਦਰਬਾਰਾ ਸਿੰਘ ਨੂੰ। ਉਹ ਤਿੰਨ ਅਕਿਊਜ਼ ਜਿਹੜੇ ਆ ਉਹ ਕੋਰਟ ਵੱਲੋਂ ਬਰੀ ਕਰ ਦਿੱਤੇ ਗਏ।
ਹਾਂਜੀ, ਮੇਰੇ ਸੁਖਵਿੰਦਰ ਸਿੰਘ ਜੀ, ਮੇਰੇ ਤਾਇਆ ਜੀ।
ਪੂਰੀ ਘਟਨਾ ਦੱਸੋ, ਉਸ ਲਈ ਕੀ ਵਾਪਰੀ?
ਸ- ਉੱਨੀ ਸੌ ਤਰਾਨਵੇਂ ਦੀ ਗੱਲ ਹੈ ਕਿ ਇਹ ਮੇਰੇ ਤਾਇਆ ਜੀ ਸਦਰ ਥਾਣੇ ਵਿੱਚ ਅੰਮ੍ਰਿਤਸਰ ਡਿਊਟੀ ਕਰਦੇ ਸੀ। ਉਹ ਠੀਕ ਇੱਕ ਦਿਨ ਅਚਾਨਕ ਤਬੀਅਤ ਨਹੀਂ ਸਹੀ ਸੀ ਤੇ ਉਹ ਘਰ ਆਏ ਹੋਏ ਸੀ ਤੇ ਕੁਝ ਮੁਲਾਜ਼ਮ ਆਏ, ਦੋ ਗੱਡੀਆਂ ਟੋਟਲ ਆਈਆਂ ਤੇ ਇਹਨਾਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਸਾਹਿਬ ਸੱਦਦੇ ਆ ਤੇ ਇਹੋ ਬਹਾਨਾ ਮਾਰ ਕੇ ਉਹਨਾਂ ਨੂੰ ਨਾਲ ਲੈ ਗਏ ਜੀ ਤੇ ਉਹਨਾਂ ਦਾ Fake Encounter ਕਰ ਦਿੱਤਾ ਜੀ। ਤਕਰੀਬਨ ਪੱਚੀ ਛੱਬੀ ਦੇ ਲਾਗੇ ਬੰਨੇ ਹੋ ਮੰਗਣੀ ਹੋਈ ਉਹ। ਹਾਂ, ਨਹੀਂ, ਲਾਸ਼ ਤੱਕ ਨਹੀਂ ਦਿੱਤੀ ਉਹਨਾਂ, ਵਿਖਾਇਆ ਹੀ ਨਹੀਂ ਉਹਨਾਂ। ਫੈਸਲਾ ਚਲੋ ਹੱਕ 'ਚ ਤੇ ਹੋਇਆ, ਬਟ ਜੋ ਵੀ ਉਹਨਾਂ ਇਨਸਾਫ ਥੋੜਾ ਨਹੀਂ ਕੀਤਾ ਹੈ ਇਹਨਾਂ।
ਆਪਾਂ ਇਸ ਮਾਮਲੇ ਨੂੰ ਹਾਈ ਕੋਰਟ
ਜੋ ਵੀ ਇੱਕ ਨੂੰ ਸਜ਼ਾ ਦੇ ਦੀ, ਬਾਕੀ ਤਿੰਨ ਬਰੀ ਕਰਦੇ ਆ।
ਮੋਹਾਲੀ ਅਦਾਲਤ ਵੱਲੋਂ ਜੀ ਇਹਨਾਂ ਨੂੰ ਕਿਡਨੈਪਿੰਗ ਦੇ ਵਿੱਚ ਆਏ ਨੇ, ਆਰਡਰ ਆਏ ਨੇ, ਸਜ਼ਾ ਹੋ ਚੁੱਕੀ ਹੈ ਪਰਮਜੀਤ ਸਿੰਘ ਜੀ ਨੂੰ, ਬਾਕੀ ਤਿੰਨ ਬਹਾਲ ਕਰ ਦਿੱਤੇ ਗਏ ਨੇ ਜੀ। ਪਰ ਆਪਾਂ ਇਸ ਮਾਮਲੇ ਤੋਂ ਸੰਤੁਸ਼ਟੀ ਥੋੜ੍ਹੀ ਹੈਗੀ ਆ। ਆਪਾਂ ਜੇ ਹੋ ਸਕੇ ਸੁਪਰੀਮ ਕੋਰਟ ਤੱਕ ਜਾਵਾਂਗੇ, ਕਿਉਂਕਿ ਬਾਕੀਆਂ ਨੂੰ ਵੀ ਸਜ਼ਾ ਹੋਣੀ ਚਾਹੀਦੀ ਸੀ। ਕੀਤਾ ਤੇ ਇਹਨਾਂ ਨੇ ਕਤਲ ਦਾ, ਤੇ ਇਹਨਾਂ ਨੂੰ ਕਤਲ ਦੇ ਕੇਸ ਸਾਰਿਆਂ ਨੂੰ ਸਜ਼ਾ ਹੋਣੀ ਚਾਹੀਦੀ ਸੀ। ਠੀਕ ਹੈ ਜੀ। ਫਿਰ ਇਹ ਨਾਲੇ ਵੇਖੋ ਜੀ, ਇਹਨਾਂ ਨੇ ਇਹਨਾਂ ਦੀ ਵਜ੍ਹਾ ਤੋਂ ਮੇਰੀ ਵੀ ਜ਼ਿੰਦਗੀ ਬਰਬਾਦ ਹੋ ਚੁੱਕੀ ਹੈ। ਮੈਂ ਡੀਜੀਪੀ ਸੈਣੀ ਸਾਹਿਬ ਨੇ ਮੈਨੂੰ ਭਰਤੀ ਕੀਤਾ ਸੀ। ਮੈਂ ਮੇਰਾ ਲਿਸਟ ਦੇ ਵਿੱਚ ਨਾਮ ਹੀ ਆ ਗਿਆ ਸੀ, ਮੇਰੇ ਕੋਲ ਲਿਸਟ ਵੀ ਹੈਗੀ, ਮੈਂ ਤੁਹਾਨੂੰ ਦਿਖਾ ਸਕਦਾ ਵਾਂ।
ਠੀਕ ਹੈ ਜੀ, ਮੈਂ ਲੈਫਟੀਨੈਂਟ ਸਰਦਾਰ ਸਰਮੁਖ ਸਿੰਘ ਸਿਪਾਹੀ ਦਾ ਬੇਟਾ ਵਾਂ। ਮੈਂ ਡੀਜੀਪੀ ਸੈਣੀ ਸਾਹਿਬ ਨੇ ਭਰਤੀ ਖੋਲ੍ਹੀ ਸੀ, ਮੈਂ ਉਹ 'ਚ ਭਰਤੀ ਹੋ ਗਿਆ ਸਾਂ। ਇਹਨਾਂ ਦੇ ਐਲੀਗੇਸ਼ਨ ਕਰਕੇ ਮੈਂ ਨੌਕਰੀ ਚੜ੍ਹ ਗਿਆ, ਇਹਨਾਂ ਦੇ ਐਲੀਗੇਸ਼ਨ ਕਰਕੇ ਮੈਨੂੰ ਨੌਕਰੀ ਨਹੀਂ ਦਿੱਤੀ ਗਈ। ਹਾਲੇ ਕਿ ਮੈਂ ਲਿਸਟ ਦੇ ਵਿੱਚ ਦੂਜੇ ਨੰਬਰ ਤੇ ਨਾਂ ਆਇਆ ਵਾ, ਮੈਂ ਭਰਤੀ ਹੋ ਚੁੱਕਾ ਹਾਂ। ਪਰ ਮੈਂ ਚਾਹੁੰਦਾ ਕਿ ਇਹਨਾਂ ਨੂੰ ਹੋਰ ਸਜ਼ਾ ਹੋਵੇ, ਕਿਉਂਕਿ ਇਹਨਾਂ ਨੇ ਮੇਰਾ ਪਿਓ ਦਾ ਮਾਰਿਆ ਹੀ ਮਾਰਿਆ, ਪਰ ਇਹਨਾਂ ਨੇ ਮੇਰੇ ਪਿਓ ਨੂੰ ਮਾਰਨ ਦੇ ਨਾਲ ਨਾਲ ਮੇਰੇ ਵੀ ਕਰੀਅਰ ਬਰਬਾਦ ਕਰ ਦਿੱਤਾ। ਮੇਰੇ ਫਾਦਰ ਸਾਹਿਬ ਨੇ ਕਦੀ ਕਿਸੇ ਦਾ ਮਾੜਾ ਨਹੀਂ ਜੀ ਕੀਤਾ, ਕਦੀ ਉਹਨਾਂ ਨੇ ਕਿਸੇ ਗਰੀਬ ਦੇ ਮਤਲਬ ਕਿ ਕੋਈ ਵੀ ਉਹ ਅੱਤਿਆਚਾਰ ਨਹੀਂ ਕੀਤਾ। ਮੇਰੇ ਫਾਦਰ ਸਾਹਿਬ ਇੰਨੇ ਵਧੀਆ ਬੰਦੇ ਸੀ ਨਾ ਕੋਈ ਹਿਸਾਬ ਨਹੀਂ। ਪਿੰਡ ਵਾਲੇ ਦੱਸਦੇ ਨੇ ਕਿ ਬਹੁਤ ਵਧੀਆ ਬੰਦੇ ਸੀ, ਕਦੀ ਵੀ ਕਿਸੇ ਗਰੀਬ ਨੂੰ ਲੋੜ ਹੁੰਦੀ ਸੀ ਤਾਂ ਮਦਦ ਕਰ ਦਿੰਦੇ ਹੁੰਦੇ ਸੀ।